ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਹੋਰ ਬਾਈ ਕਰਨਵੀਰ, ਕਿਆ ਹਾਲ ਹੈ?
ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ।
ਵਧੀਆ ਬਾਈ। ਕੱਲ ਬਾਈ ਮੈਂ ਕਰਨਵੀਰ ਨੇ ਵੀਡੀਓ ਪਾਈ ਦੀ ਟਰੈਕਟਰ ਦੀ ਦੋ ਸੌ ਇਕਤਾਲੀ ਦੀ, ਤੇ ਕੱਲ ਬਾਈ ਇਹਨਾਂ ਨਾਲ ਹੋਈ ਤੀ ਗੱਲਬਾਤ। ਬਾਈ ਇਹਨਾਂ ਨਾਲ ਆ ਕੇ ਟਰੈਕਟਰ ਦੇਖਿਆ, ਪਸੰਦ ਆ ਗਿਆ ਜੀ, ਤੇ ਕਰਾਉਣੇ ਤੁਹਾਡੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਨਾ ਬਾਈ, ਜਿੱਦਾਂ ਮਰਜ਼ੀ ਬਾਹਰ ਉਹ ਮੈਂ ਤੇਰਾ।
ਠੀਕ ਠਾਕ ਜੀ।
ਤੇ ਕਿਹੜੇ ਪਿੰਡ ਤੋਂ ਆਏ ਬਾਈ ਆਪਾਂ ਜੀ?
ਕਕਰਾਲੀ ਤੇ ਜੀ।
ਕਕਰਾਲੀ। ਕਿੱਥੇ ਪੈ ਗਿਆ ਦੱਸ ਦਿਓ ਮਾੜਾ ਜਿਹਾ ਆਪਣੇ।
ਇਹ ਪੈਂਦਾ ਜੀ ਕਰਾਲੀ ਤੇ ਛੇ ਕਿਲੋਮੀਟਰ।
ਹਾਂ ਜੀ ਹਾਂ।
ਕਰਾਲੀ ਤੋਂ, ਠੀਕ ਹੈ ਜੀ, ਯਾਨੀ ਕਿ ਆਪਣੇ ਲੋਕਲ ਆ ਤੁਸੀਂ।
ਹਾਂ ਹਾਂਜੀ ਹਾਂ।
ਨਹੀਂ ਨਹੀਂ ਨਹੀਂ।
ਠੀਕ ਹੈ ਜੀ। ਟਰੈਕਟਰ ਕਿਵੇਂ ਬਾਈ, ਠੀਕ ਲੱਗਿਆ ਜੀ?
ਟਰੈਕਟਰ ਓਕੇ ਜੀ।
ਵੀਡੀਓ ਦੇਖਿਆ ਤੁਸੀਂ?
ਹਾਂ ਹਾਂ।
ਠੀਕ ਹੈ ਜੀ। ਤੇ ਬਾਕੀ ਬਾਈ ਇਹਨਾਂ ਨੇ ਆ ਕੇ ਦੇਖ ਲਿਆ, ਤਸੱਲੀ ਕਰ ਲਈ। ਬਾਕੀ ਬਾਈ ਨੂੰ ਆਪਾਂ ਨੂੰ ਵੀ ਤਸੱਲੀ ਦੀ ਵੀ ਤੁਸੀਂ ਜਾ ਕੇ ਤਸੱਲੀ ਕਰ ਲਓ, ਕੋਈ ਗੱਲ
ਹਾਂ ਜੀ।
ਬਸ ਹੁਣ ਵਾਹ ਕੇ ਦੇਖੂੰਗੇ ਜੀ, ਵਾਹ ਕੇ ਦੇਖ ਕੇ ਫਿਰ ਦੱਸੂਗੇ।
ਨਹੀਂ।
ਬਾਕੀ ਤਾਂ ਬਾਈ ਨੇ ਤਸੱਲੀ ਕਰੇ ਤੇ ਸ਼ਾਮ ਜੱਗੂ ਬਾਈ 'ਤੇ ਪੂਰਾ ਭਰੋਸਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਤੇ ਨਹੀਂ ਅਸੀਂ ਤੁਹਾਡੀ ਵੀਡੀਓ ਦੇ ਦੇ ਤੁਹਾਨੂੰ, ਤਾਂ ਹੀ ਅਸੀਂ ਤੇਰੇ ਭਰੋਸੇ ਪਰੇ ਬਾਈ ਤੇ ਆਏ ਅਸੀਂ।
ਨਾ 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 ਕੋਈ ਗੱਲ ਨਹੀਂ ਬਾਈ। ਠੀਕ ਹੈ ਜੀ, ਓਕੇ ਓਕੇ ਵੀਰੇ, ਠੀਕ ਹੈ।
ਟਰੈਕਟਰ ਸਾਨੂੰ ਓਕੇ ਸੀਗਾ।
ਤੇ ਮੈਂ ਕਹਿੰਦਾ ਤੁਸੀਂ ਲੈਣਾ ਵੀ ਦੋ ਸੌ ਇਕਤਾਲੀ ਉਹ ਤਾਂ ਹੈ ਜੀ।
ਹਾਂ ਜੀ ਹਾਂ। ਕੱਲ ਅਸੀਂ ਦੇਖ ਕੇ ਵੀ ਗਏ ਤੇ ਕੱਲ ਹੈ ਤਾਂ ਕੱਲ ਜਦੋਂ ਆਇਆ ਸੀ ਜਦੇ ਫਿਰ ਤੁਹਾਨੂੰ ਫੋਨ ਕਰਿਆ।
ਠੀਕ ਹੈ ਜੀ, ਠੀਕ ਹੈ। ਬਾਈ ਨੇ ਵੀ ਦੱਸਿਆ, ਕਹਿੰਦਾ ਵੀ ਵੀ ਆਪਣੇ ਭਾਣਜੇ ਨੂੰ ਦਵਾਉਣਾ ਟਰੈਕਟਰ। ਹਾਂ,
ਹਾਂ ਜੀ ਹਾਂ, ਭਾਣਜੇ ਨੂੰ ਦੇਣਾ।
ਹਾਂ, ਭਾਣਜੇ ਨੂੰ ਲੈ ਕੇ ਦੇਣਾ ਸਪੈਸ਼ਲ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਨਾ ਟਰੈਕਟਰ ਵਧੀਆ ਬਾਈ, ਇਹਨਾਂ ਦਾ ਖਰਚਾ ਵੀ ਠੀਕ ਹੈ।
ਹਾਂ ਜੀ ਹਾਂ।
ਠੀਕ ਹੈ ਜੀ, ਮਤਲਬ ਕਿ ਸਾਰੇ ਪੱਖ ਨੂੰ ਵਧੀਆ।
ਸਾਰੇ ਪਾਸੇ ਨੂੰ ਬਾਈ ਵਧੀਆ ਟਰੈਕਟਰ।
ਹਾਂ, ਰੋਟਾ ਰੋਟਾਵੇਟਰ ਵੀ ਵਧੀਆ, ਨਾਲੇ ਫੰਕਸ਼ਨ ਸਾਰੇ ਹੀ ਇਹਦੇ 'ਚ, ਤੇ ਛੋਟੇ ਦਾ ਛੋਟਾ ਟਰੈਕਟਰ। ਤੇ ਚਲੋ ਠੀਕ ਹੈ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰੇ।
ਹਾਂ ਚੰਗਾ ਜੀ, ਠੀਕ ਹੈ ਜੀ।
ਚੰਗਾ ਵੀਰ।
ਬਾਕੀ ਬਈ ਟਰੈਕਟਰ ਆਪਾਂ ਨੇ ਸਭ ਨੂੰ ਦਿਖਾਇਆ ਵਾ, ਆਪਾਂ ਵੀਡੀਓ ਤਾਂ ਪਾ ਦਿੰਦੇ ਆ ਕਿਉਂਕਿ ਬਾਈ ਵੀਡੀਓ ਦੂਈ ਚੱਲੀ ਜਾਂਦੀ ਹੈ, ਫਿਰ ਹੋਰ ਵੀਰ ਵੀ ਫੋਨ ਕਰੀ ਜਾਂਦੇ ਆ, ਤੇ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਵੀ ਆਹ ਟਰੈਕਟਰ ਤਾਂ ਟਰੈਕਟਰ ਵਿਕ ਲਿਆ। ਠੀਕ ਹੈ ਜੀ। ਤੇ ਬਾਕੀ ਮੈਸੀ ਬਾਈ ਹੋਰ ਜੇ ਇੱਕ ਦੋ ਟਰੈਕਟਰ ਦੇਖੇ ਹੋਏ ਆ, ਜੇ ਆ ਗਿਆ ਤੁਹਾਨੂੰ ਦੱਸਾਂਗੇ ਆਪਾਂ। ਲੋ ਜੀ ਬਾਈ, ਕਰਤਾ ਜੀ ਅਲਵਿਦਾ ਮੈਸੀ ਦੋ ਸੌ ਇਕਤਾਲੀ। ਤੇ ਲੋ ਬਾਈ, ਅੱਜ ਬਾਈ ਇਹਨਾਂ ਨੇ ਵੀ ਕਰਤੀ ਪਾਲਟੀ। ਸੱਬੇ ਬਾਈ ਨੂੰ ਮਿਲੋ।
ਆ ਵੀਰ ਮੇਰੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸੱਬਾ ਅੱਜ ਬਾਈ ਪਰਨਾ ਵੀ ਦੂਆ ਬੰਨੀ ਫਿਰਦਾ ਕਿਸਾਨੀ ਧਰਨੇ ਵਾਲਾ।
ਆਹ ਕਾਹੀ ਹੈ ਉਹ ਕਿਸਾਨ ਹੈ, ਲੈ ਕਿਸਾਨ ਹੈ।
ਹਾਂ
ਆ ਬਾਈ ਆਪਣਾ ਲੈਣ ਆਇਆ ਅੱਜ ਇਹ ਛਿੱਟਾ ਦੇਣੇ ਵਾਲਾ, ਉਹ ਕਿਆ ਨਾਮ ਹੈ ਇਹਦਾ, ਬਲੌਕ ਕਾਸਟਰ।
ਹਾਂ, ਬਰੋਡਕਾਸਟਰ।
ਹਾਂ, ਤੇ ਮੈਂ ਤਾਂ ਬਾਈ ਦੇ ਟਰੈਕਟਰ ਦੇਖ ਕੇ ਹੈਰਾਨ ਆ ਯਾਰ, ਦੇਖ ਤਾਂ ਸਹੀ ਟਾਇਰ ਭੈਣ ਚੋ ਟਰੱਕ ਜਿੱਡੇ ਟਾਇਰ ਪਏ ਨੇ।
ਠੀਕ ਆ। ਟਰੈਕਟਰ ਬਾਈ ਟਾਇਰ ਬੜੇ ਪਾਏ ਹੋਏ ਆ ਅਲਾਇੰਸ ਦੇ।
ਹੂੰ
ਛਪੰਜਾ ਤੀਹ ਆ ਬਾਈ ਇਹ, ਪਝੱਤਰ ਐਚ ਪੀ ਵਾਲਾ, ਪੀ ਵੀ ਬੱਤੀ ਬਾਈ, ਨਵਾਂ ਸ਼ਹਿਰ ਦਾ ਨੰਬਰ ਹੈ ਟਰੈਕਟਰ ਦਾ। ਸਭੇ ਪਿਛਲੇ ਟਾਇਰ ਵੀ ਦੂਏ ਪਾਏ ਹੋਏ ਬਾਈ, ਕਬੈਨ ਵਾਲੇ ਹਨਾ,
ਤੇ ਦੇ ਬੜੇ ਪਾਏ ਨੇ। ਹਾਂ, ਦੇਖੀ ਤੇ ਟਰੈਕਟਰ ਦੇ ਬਾਹਰ ਨਿਕਲ।
ਕਬੈਨ ਵਾਲੇ ਟਾਇਰ ਪਏ ਹੋਏ ਆ। ਅਠਾਰਾਂ ਅਠਾਰਾਂ ਤੀਹ ਦੇ ਟਾਇਰ ਆ
ਹੂੰ
ਅਲਾਇੰਸ ਦੇ ਬਾਈ। ਟਰੈਕਟਰ ਜਿਨ੍ਹਾਂ ਕੋਲ ਹੈਗੇ ਨਾ ਸਭੇ, ਕੋਈ ਵੇਚਦਾ ਨਹੀਂ ਹੈ ਇਹਨਾਂ ਨੂੰ ਟਰੈਕਟਰਾਂ ਨੂੰ।
ਹੋਰ ਕਿਆ
ਲੋ ਜੀ, ਹੂੰ ਟਰੈਕਟਰ ਵਧੀਆ ਬਹੁਤ ਆ ਬਾਈ।
ਬਾਈ, ਕੰਮ ਵੀ ਹੈ, ਜ਼ਮੀਨਾਂ ਵੀ ਹੈ ਨਾ ਲੋਕਾਂ ਕੋਲ।
ਹੁਣ ਤਾਂ ਬਾਈ ਤੁਹਾਨੂੰ ਪਤਾ ਹੀ ਜਿੰਨੇ ਵੀ ਆਹ ਛਪੰਜਾ ਤੀਹ ਆ, ਹੁਣ ਸੀ ਆਰ ਡੀ ਇੰਜਣ ਦੇ ਵਿੱਚ ਆਉਂਦਾ ਇਹ, ਹੁਣ ਇਹ ਆਉਂਦੇ ਨਹੀਂ ਹੈਗੇ ਦੂਜੇ।
ਹੂੰ
ਆਹ ਵਾਲਾ ਇੰਜਣ ਮਤਲਬ ਕਿ ਹੁਣ ਬਸ ਇੰਜਣ ਦਾ ਉਹੀ ਇੰਜਣ, ਕੋਈ ਫਰਕ ਨਹੀਂ, ਇੰਜਣ ਸਿਰਫ ਸੀ ਆਰ ਡੀ ਹੀ ਕਰਤਾ, ਇੰਜਣ ਦਾ ਸੇਮ ਹੀ, ਇੰਜਣ ਦਾ ਕੋਈ ਫਰਕ ਨਹੀਂ ਹੈ ਐਡਾ। ਬਾਕੀ ਬਾਈ ਇਹਨਾਂ ਨੇ ਮਲਟੀ ਕਾਸਟ ਬਰੋ ਆਪਣਾ, ਮੈਨੂੰ ਉਹਦਾ ਪੂਰਾ ਨਾਮ ਵੀ ਨਹੀਂ ਬਾਈ ਪਤਾ ਕਿਆ ਹੈ। ਤੇ ਆਹ ਦਿੱਤਾ ਬਾਈ, ਇਹ ਤੁਹਾਨੂੰ ਪਤਾ ਵੀ ਰੇਹ ਪਾਉਣ ਦੇ ਵਿੱਚ ਉਹ ਕਰਦਾ। ਆਹ ਦੇਖੋ ਥੱਲੇ ਤੇ ਲੱਗਿਆ ਹੋਇਆ, ਇੱਥੇ ਨੂੰ ਰੇਹ ਪਾਉਂਦਾ।
ਠੀਕ ਹੈ ਜੀ। ਆਹ ਸ਼ਾਫਟ ਲੱਗੀ ਹੋਈ ਇਹਨੂੰ, ਸ਼ਾਫਟ ਦੇ ਨਾਲ ਕੰਮ ਕਰਦਾ ਇਹ। ਇਹਨੇ ਸ਼ਾਫਟ ਨੇ ਚੱਲਣਾ ਹੈ, ਇਹਨੇ ਘੁੰਮਣਾ ਹੈ। ਇਹਦੇ ਘੁੰਮੇ ਦੇ ਨੇ ਰੇਹ ਜਿੰਨਾ ਵੀ ਆਪਾਂ ਨੇ ਸੈਟਿੰਗ ਕਰੂੰਗੇ ਇਹਦੀ, ਉਹ ਹਿਸਾਬ ਨਾਲ ਰੇਹ ਪਾ ਦੇਣੇ ਨੇ। ਆ ਦੇਖੋ, ਠੀਕ ਆ ਜੀ। ਉਹਦੇ ਸਭਾ ਬਾਈ ਚੜ੍ਹ ਕੇ ਉੱਪਰ ਬਹਿ ਗਿਆ। ਸੱਬੇ ਬਹਿ ਗਿਆ ਉੱਪਰ ਯਾਰ ਤੂੰ।
ਉਹ ਮੈਂ ਦੇਖਣਾ ਤਾਂ ਮੈਂ ਆਪਣੇ ਕੋਲ ਛੱਤੀ ਸੌ ਤੀਹ ਹੈ, ਮੈਂ ਇਹ ਸਾਲਾ ਬੜਾ ਭਾਈ ਦੇਖਦਾ ਉੱਚਾ ਹੀ ਬਹੁਤ ਆ ਟਾਇਰ ਛੱਤੀ ਸੌ ਤੀਹ।
ਹਾਂ, ਤੇਰੇ ਕੋਲ ਕਿਹੜਾ? ਅੱਛਾ, ਛੱਤੀ ਤੀਹ ਆ ਬਾਈ ਸੱਬੇ ਕੋਲ।
ਹਾਂ, ਛੱਤੀ ਤੀਹ ਹੈ।
ਸੱਬੇ ਤੇਰੇ ਨਾਲੋਂ ਬੜਾ ਬਾਈ ਫਿਰ ਇਹ।
ਇਹ ਤਾਂ ਬਹੁਤ ਬੜਾ, ਉਹੀ ਤਾਂ ਮੈਂ ਦੇਖਦਾ, ਇਹਦੇ ਮੈਂ ਫਰਕ ਵੀ ਬਹੁਤ ਆ ਯਾਰ।
ਹਾਂ, ਛੱਤੀ ਤੀਹ ਨਾਲੋਂ ਬੜਾ ਇਹ। ਬਾਕੀ ਬਾਈ ਬਾਈ ਨਾਲ ਦੇ ਇੱਕ ਦੋ ਰੋਟਾਵੇਟਰ ਵੀ ਵਿਕੇ ਅੱਜ, ਮੈਂ ਹੈ ਨਹੀਂ ਤਾਂ ਨਹੀਂ ਤਾਂ ਉਹਦੀ ਵੀ ਵੀਡੀਓ ਪਾਉਣੀ ਸੀ। ਸੱਤ ਫੁੱਟੇ ਦਿੱਤੇ ਬਾਈ ਇਹਨਾਂ ਨੇ। ਠੀਕ ਹੈ ਜੀ। ਤੇ ਬਾਕੀ ਹੋਰ ਵੀ ਕਿਸੇ ਨੇ ਵੀ ਬਾਈ ਸ਼ਕਤੀਮਾਨ ਦਾ ਕੋਈ ਵੀ ਪ੍ਰੋਡਕਟ ਲੈਣਾ ਤਾਂ ਬਾਈ ਇਹਨਾਂ ਤੋਂ ਆ ਕੇ ਲੈ ਸਕਦਾ ਜੀ। ਤੇ ਲੋ ਬਾਈ, ਤੁਹਾਨੂੰ ਮਿਲਾਉਣੇ ਭੁਪਿੰਦਰ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਬਾਈ ਬ੍ਰੌਡਕਾਸਟਰ ਦੇਤਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਕਿੱਥੇ ਚੱਲਿਆ ਬਾਈ ਆਪਣਾ ਇਹ?
ਇਹ ਰਾਜੇ ਮਾਜਰੇ ਚੱਲੇ ਵੀਰੇ।
ਅੱਜ ਫਿਰ ਤਾਂ ਨੇੜੇ ਹੀ ਚੱਲਿਆ ਆਪਣੇ। ਮੈਂ ਨੰਬਰ ਮੈਂ ਕਿਤੇ ਨਵਾਂ ਸ਼ਹਿਰ ਚੱਲਿਆ, ਨੰਬਰ ਨਵਾਂ ਸ਼ਹਿਰ ਦਾ ਨਾ।
ਹਾਂ, ਨੇੜੇ। ਨਹੀਂ, ਇਹ ਬਾਈ ਹੁਣ ਟਰੈਕਟਰ ਉੱਥੇ ਦਾ ਲਿਆ ਹੈ ਨਵੇਂ ਤੋਂ।
ਅੱਛਾ, ਨਵਾਂ ਸ਼ਹਿਰ ਤੋਂ ਕਢਾਇਆ ਹੋਣਾ।
ਹਾਂ,
ਆ ਰਾਜੇ ਮਾਜਰੇ ਚੱਲਿਆ।
ਠੀਕ ਆ, ਠੀਕ ਆ। ਤੇ ਇਹਦਾ ਬਾਈ ਜਿੱਦਾਂ ਆਪਣੇ ਕਿੰਨੇ ਕੁ ਖਾਦ ਪੈ ਜਾਂਦੀ ਇਹਦੇ 'ਚ?
ਅੱਛਾ, ਨਵਾਂ ਸ਼ਹਿਰ ਵੀ
ਇਹ ਵੀਰੇ ਦੀ ਹੈਗੀ ਕਪੈਸਿਟੀ ਉਹਦਾ ਚਾਰ ਕੁਆਂਟਲ ਦੀ ਆ।
ਅੱਛਾ,
ਹਾਂਜੀ,
ਮੇਰੀ ਰਿਸ਼ਤੇਦਾਰੀ ਹੈ ਜੀ
ਜਾਣੀ ਕਿ ਅੱਠ ਗੱਟੇ ਪੈ ਜਾਂਦੇ ਆ ਇੱਕ ਵਾਰ 'ਚ।
ਅੱਠ ਕੱਟੇ ਪੈ
ਠੀਕ ਆ,
ਸਰਪੰਚ ਦੇ ਆ।
ਵਧੀਆ ਚੀਜ਼ ਆ, ਜਿਵੇਂ ਮਰਜੀ ਗੰਨੇ ਚ ਰਿਓ ਪਾ ਲਓ।
ਠੀਕ ਆ। ਜਾਣੀ ਕਿ ਬਾਈ ਜਿਹਦੇ ਕੋਲ ਜ਼ਿਆਦਾ ਖੇਤੀ ਹੈ, ਆਲੂ ਉਲੂਆਂ 'ਚ ਪਾਉਣਾ ਹੈ,
ਹਾਂ, ਆਲੂਆਂ ਲਈ ਤਾਂ ਜ਼ਿਮੀਦਾਰ ਆਮ ਜ਼ਿਆਦਾ ਇਹਨੂੰ ਹੀ ਖਰੀਦਦੇ ਆ।
ਮੇਰੀ ਭੈਣ ਦੀ ਨਣਦ ਵਿਆਹੀ ਵੀ
ਵਧੀਆ ਹੈ।
ਹਾਂਜੀ,
ਠੀਕ ਆ, ਠੀਕ ਆ। ਟਰੈਕਟਰ ਦਾ ਇਹਨੂੰ ਛੋਟਾ ਵੀ ਚਲਾਈ ਜਾਂਦਾ ਹਨਾ, ਤੀਹ ਪੈਂਤੀ ਐਚ ਪੀ ਵਾਲਾ ਵੀ ਚਲਾਈ ਜਾਂਦਾ ਇਹਨੂੰ ਸੌਖਾ ਜਿਹਾ।
ਟਰੈਕਟਰ ਦਾ ਛੋਟਾ, ਇਹਨੂੰ ਕਿਹੜਾ ਜ਼ੋਰ ਲੱਗਦਾ, ਬੜੇ ਆਰਾਮ ਨਾਲ ਪੰਦਰਾਂ ਪੰਦਰਾਂ
ਬਸ ਟਰੈਕਟਰ ਲਿਫਟ
ਮੇਰੀ ਭੈਣ
ਮਿੰਟ ਚ
ਚੱਕਣੀ ਚਾਹੀਦੀ ਆ।
ਧਿਆਨਪੁਰੇ, ਭੈਣ ਦੀ
ਪੰਦਰਾਂ ਮਿੰਟ ਚ ਇੱਕ ਕਿੱਲੇ ਚ ਖਾਦ ਪਈ ਜਾਂਦਾ ਜਿੰਨਾ ਲੋਡ ਆ।
ਅੱਛਾ ਜੀ, ਠੀਕ ਆ, ਠੀਕ ਆ ਬਾਈ।
ਨਣਦ ਉਰੇ ਵਿਆਹੀ ਵੀ।
ਬਹੁਤ ਵਧੀਆ ਚੀਜ਼ ਆ। ਜਿਵੇਂ ਹੁਣ ਜੇ ਰੂਟਾਵੇਟਰ ਤੇ ਡਰਿੱਲ ਨਹੀਂ ਵੀ ਲਾਉਣੀ, ਇਹਦੇ
ਹੁਣ ਵੀਰੇ ਚਾਹ ਲਿਆਵਾਂ?
ਅੱਛਾ ਜੀ,
ਨਾਲ ਖਾਦ ਤੇ ਬੀਜ ਦਾ ਛੱਟਾ ਮਾਰ ਲਓ, ਬਾਅਦ ਚ ਰੂਟਾਵੇਟਰ ਨਾਲ ਵਾਹੀ ਚੱਲੋ, ਉਨੇ ਕੁ ਮੁੱਲ ਦਾ ਹੀ ਹੈ।
ਠੀਕ ਹੈ ਜੀ ਗੱਲ ਬਾਈ ਤੋਂ। ਠੀਕ ਆ, ਠੀਕ, ਉਨੇ ਕੁ ਮੁੱਲ ਦਾ, ਠੀਕ ਹੈ ਜੀ।
ਹਾਂ,
ਤੇ ਬਾਕੀ ਬਾਈ ਹੁਣ ਸੀਜ਼ਨ ਆ ਜਾਣਾ, ਹੁਣ ਗਾਹਾਂ ਆਪਣੇ ਰੋਟਾਵੇਟਰ ਵੀ ਵਿਕੀ ਜਾਣੇ, ਵਿਕੀ ਜਾਂਦੇ।
ਬਸ ਉਹ ਤਾਂ ਪਤਾ ਹੀ ਆ ਤੈਨੂੰ, ਪਤਾ ਹੀ ਆ ਵਿਕੀ ਜਾਂਦੇ ਆ ਤਾਂ।
ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਤੁਹਾਡਾ ਜੀ।
ਹਾਂ ਜੀ, ਹਾਂ, ਕੋਈ ਗੱਲ ਨਹੀਂ ਜੱਗੀ ਵੀਰੇ।
ਓਕੇ ਜੀ। ਤੇ ਬਾਕੀ ਬਾਈ ਬਾਈ ਨਾਲ ਦੀ ਡੀਲਰਸ਼ਿਪ ਤੁਹਾਨੂੰ ਪਤਾ ਹੀ ਬਿਲਕੁਲ ਆਪਣਾ ਏਜੰਸੀ ਦੇ ਨਾਲ ਇੰਡੋ ਫਾਰਮ ਟਰੈਕਟਰਾਂ ਦੇ। ਤੇ ਜਿਹਨੇ ਵੀ ਪ੍ਰੋਡਕਟ ਲੈਣਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ ਬਾਈ, ਵਧੀਆ ਤੇ ਜਾਇਜ਼ ਰੇਟ ਤੇ ਦੇਣਗੇ ਕੋਈ ਵੀ ਸਮਾਨ ਲੈਣਾ। ਬਾਕੀ ਆਪਣੇ ਕੋਲ ਵੀ ਬਾਈ ਟਰੈਕਟਰ ਦਿਖਾ ਦਿੰਦੇ ਆ ਜੀ, ਖੜੇ ਆ tractor, second hand tractor already ਸਾਰੇ ਟਰੈਕਟਰ ਨੇ ਬਾਈ ਵੀਡੀਓ ਪਾਈਆਂ ਹੋਈਆਂ ਆਪਾਂ ਨੇ ਨੈੱਟ ਤੇ।